ਵਾਹਿ ਖਾਲਸਾ, ਵਾਹਿ ਫਤਿਹ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਇਹ ਸਮਝਣ ਵਾਲੀ ਗੱਲ ਆ ਨਾ ਵੀ ਗੁਰੂ ਸਾਹਿਬ ਕਹਿੰਦੇ ਵੀ ਹੇ ਮਨਾ, ਤੂੰ ਪ੍ਰਮਾਤਮਾ ਨੂੰ ਯਾਦ ਰੱਖ, ਉਹਨੂੰ ਚੇਤੇ ਰੱਖਿਆ ਕਰ। ਜਦੋਂ ਵੀ ਕੋਈ ਗੱਲ ਕਰੇ, ਜਦੋਂ ਵੀ ਤੇਰਾ ਦਿਲ ਧੜਕਦਾ, ਦਿਮਾਗ ਚੱਲਦਾ, ਉਹਨੂੰ ਨਾ ਛੱਡੀਂ। ਹੁਣ ਇਹ ਗੱਲ ਮਨ ਦੇ ਉੱਤੇ ਚੱਲਣ ਡਈ ਹੈ। ਹੁਣ ਜਿਨ੍ਹਾਂ ਦੇ ਮਨ ਕਿਸ ਤਰ੍ਹਾਂ ਕੰਮ ਕਰਨ ਡਏ ਆ, ਉਹ ਸਾਰਿਆਂ ਨੂੰ ਪਤਾ, ਜਿਹੜੇ ਵੀ ਧਰਤੀ ਤੇ ਦੁਨੀਆ ਦੇ ਲੋਕ ਰਹਿਣ ਡਏ। ਜਿੱਦਾਂ ਦਾ ਕਿਸੇ ਦਾ ਮਨ ਕੰਮ ਕਰਦਾ, ਉੱਦਾਂ ਦਾ ਉਹ ਚੱਲੀ ਜਾ ਰਿਹਾ। ਜਿੱਦਾਂ ਦਾ ਕਿਸੇ ਦਾ ਮਨ ਸੋਚਦਾ, ਉੱਦਾਂ ਉਹਦੇ ਨਾਲ ਵਾਪਰੀ ਜਾ ਰਿਹਾ। ਸੋ ਗੁਰੂ ਸਾਹਿਬ ਕਹਿੰਦੇ ਵੀ ਇੱਕ ਥਾਂ ਕਿਤੇ ਵੀ ਕਿਸੇ ਨੇ ਬਿਜ਼ਨਸ ਕਰਨਾ, ਕੰਮ ਕਰਨਾ, ਚਾਹੇ ਕਿਸੇ ਨੇ ਚੋਰੀ ਕਰਨੀ ਆ, ਠੱਗੀ ਕਰਨੀ ਆ, ਜਿਹੜਾ ਮਨ ਆ ਜਿੱਥੇ ਟਿਕਿਆ ਕਿਸੇ ਦਾ ਵੀ, ਉਹ ਕੁਛ ਹੀ ਕਰੇਗਾ ਜਿੱਥੇ ਉਹਨੇ ਮਨ ਲਾਇਆ। ਤੇ ਇਹ ਮਨ ਜਿਹੜਾ ਆ, ਇਹ ਬੜਾ ਚੰਚਲ ਆ, ਇਹ ਭੱਜਦਾ ਹੀ ਰਹਿੰਦਾ, ਭੱਜਦਾ ਰਹਿੰਦਾ। ਜਿੱਥੇ ਲੱਗ ਜੇ, ਕਿਸੇ ਵੇਲੇ ਰੋਣ ਡਹਿ ਪੈਂਦਾ, ਕਿਸੇ ਵੇਲੇ ਹੱਸਣ ਡਹਿ ਪੈਂਦਾ, ਕਿਸੇ ਵੇਲੇ ਸੋਚਣ ਡਹਿ ਪੈਂਦਾ। ਤੇ ਜੋ ਵੀ ਮਨ ਕਰਦਾ, ਸਾਰਾ ਕੁਛ ਉਹੀ ਕਰਦਾ। ਜੋ ਵੀ ਮਨ ਸੋਚਦਾ, ਉੱਦਾਂ ਹੀ ਬੰਦਾ ਰਿਐਕਸ਼ਨ ਕਰਦਾ, ਉੱਦਾਂ ਹੀ ਬੰਦਾ ਸਭ ਕੁਛ ਕਰਦਾ।